ਇਹ ਵਾਰਨਿੰਗ, ਜੇ ਇਸ ਮਹੱਲੇ 'ਚ ਇੱਥੇ ਕੋਈ ਖੜ ਗਿਆ ਨਾ, ਗਾਟਾ ਅਸੀਂ ਲਾ ਲਾਂਗੇ ਤੇ ਜ਼ਿੰਮੇਵਾਰ ਅਸੀਂ ਨਹੀਂ ਹੈਗੇ।
ਭਾਜੀ, ਉਹ ਕੁੜੀਆਂ ਵਿਚਾਰੀਆਂ, ਦੱਸੋ ਤੁਸੀਂ।
ਰੋਟੀ ਖਾ ਕੇ ਆਪਾਂ ਭਾਈ ਸੈਰ ਵੀ ਨਹੀਂ ਕਰ ਸਕਦੇ ਭਾਈ।
ਸੈਰ ਕੀ ਕਰਨੀ ਹੈ? ਤੇਰਾ ਫੋਨ ਲੈ ਜਾਣਾ ਖੋਹ ਕੇ।
ਭਾਜੀ, ਉਹੀ ਗੱਲ ਹੈ।
ਸੈਰ ਕੀ ਕਰਨੀ ਦੱਸੋ? ਇਹ ਕਹਿੰਦਾ ਸੈਰ ਨੂੰ ਰੋਣ ਡਿਆ, ਇੱਥੇ ਤੁਸੀਂ ਸੈਰ ਨਹੀਂ ਕਰ ਸਕਦੇ। ਚਾਰ ਚਪੇੜਾਂ ਤੁਹਾਡੇ ਮਾਰਨੇ, ਤੁਹਾਡਾ ਫੋਨ ਖੋਹ ਕੇ ਲੈ ਜਾਣਾ, ਸੈਰ ਕੀ ਕਰੂਗੀ ਤੁਹਾਡੀ?
ਉਹੀ ਕਿ ਚਲੋ ਨਸ਼ੇ ਕਰ ਬਾਅਦ ਚ ਇਹ ਵਾਰਦਾਤ ਕਰਦੇ।
ਅਸੀਂ ਕਹਿੰਦੇ ਆਪਣਾ ਢਿੱਡ ਕੀ ਘਟਾਉਂਗੇ ਤੁਸੀਂ? ਤੁਹਾਡਾ ਢਿੱਡ ਉਹਨਾਂ ਨੇ ਅੰਦਰ ਵਾੜ ਦੇਣਾ ਤੁਹਾਡਾ ਫੋਨ ਖੋਲ ਕੇ।
ਬਿਲਕੁਲ ਹੀ।
ਇਸ ਲਈ
ਬੀਬੀਆਂ, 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 ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਖੜ ਗਈਆਂ ਬੀਬੀਆਂ। ਜਲੰਧਰ ਦਾ ਇਲਾਕਾ ਜੋ ਆਈਪੀਐਸ ਦੇ ਹਵਾਲੇ, ਯਾਨੀ ਕਿ ਜਲੰਧਰ ਦੇ ADCP 2 ਅਦਿੱਤੇ ਦੇ ਹਵਾਲੇ ਹੈ ਜਲੰਧਰ ਦਾ ਬਸਤੀ ਬਾਵਾ ਖੇਲ ਦਾ ਇਲਾਕਾ, ਤੇ ਇਸ ਇਲਾਕੇ ਦੀਆਂ ਬੀਬੀਆਂ ਖੜ ਗਈਆਂ, ਭੜਕ ਗਈਆਂ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ। ਥਾਣਾ ਬਸਤੀ ਬਾਵਾ ਖੇਲ ਦੇ ਉੱਤੇ ਉੱਠ ਗਏ ਵੱਡੇ ਸਵਾਲ। ਲੋਕਾਂ ਦਾ ਕਹਿਣਾ ਹੈ ਕਿ ਪੁਲਿਸ ਆਂਦੀ ਹੈ, ਕਾਰਵਾਈ ਨਹੀਂ ਕਰਦੀ। ਲੋਕ ਇੱਥੋਂ ਤੱਕ ਕਹਿ ਰਹੇ ਕਿ ਪੁਲਿਸ ਪੈਸੇ ਲੈਂਦੀ ਹੈ, ਪੁਲਿਸ ਮਹੀਨਾ ਲੈਂਦੀ ਹੈ। ਪੁਲਿਸ ਦੇ ਉੱਤੇ ਸਿੱਧੇ ਸਵਾਲ ਖੜੇ ਕਰ ਰਹੇ ਨੇ ਲੋਕ ਤੇ ਕਹਿ ਰਹੇ ਨੇ ਵਿਕ ਰਿਹਾ ਏ ਚਿੱਟਾ, ਚਿੱਟਾ, ਚਿੱਟਾ। ਤੁਸੀਂ ਆਪ ਹੀ ਦੇਖ ਲਵੋ ਕੀ ਕਹਿ ਰਹੇ ਨੇ ਭੜਕੇ ਹੋਏ ਲੋਕ। ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਕੀ ਕਰ ਰਹੀ ਹੈ, ਕੀ ਕਰ ਰਹੀ ਹੈ, ਕੀ ਕਰ ਰਹੀ ਹੈ? ਇਹ ਉਹੀ ਥਾਣਾ ਹੈ ਜਿਸ ਥਾਣੇ ਦੇ ਵਿੱਚ ਲਾਟਰੀ ਦੀਆਂ ਦੁਕਾਨਾਂ ਖੁੱਲ ਗਈਆਂ ਸੀ ਤੇ ਇਲਾਕੇ ਦੇ ਐਮਐਲਏ ਨੇ ਧਰਨਾ ਲਾਤਾ ਸੀ। ਕਿ ਹੁਣ ਇਲਾਕੇ ਦੇ ਐਮਐਲਏ ਚਿੱਟਾ ਮੁਕਾਉਣ ਲਈ ਵੀ ਧਰਨਾ ਲਾਣਗੇ ਜਾਂ ਫਿਰ ਦੱਬ ਜਾਣਗੇ? ਤੁਸੀਂ ਆਪ ਹੀ ਦੇਖ ਲਵੋ ਤੱਤੇ ਹੋਏ ਲੋਕ ਕੀ ਕਹਿ ਰਹੇ ਨੇ। DAINIKMAIL PUNJABI TV ਦੇ ਲਈ ਗੌਰਵ ਗਰੋਵਰ ਦੀ ਰਿਪੋਰਟ।
ਦੋ ਨੰਬਰ 'ਚ ਜਦੋਂ ਪਿਆਜ਼ ਮਹਿੰਗੇ ਹੋਏ ਤੇ ਤੁਹਾਨੂੰ ਪਤਾ ਹੀ ਹੈ ਕੀ ਭਾਅ ਵਿਕਦੇ ਆ ਦੋ ਨੰਬਰ 'ਚ।
ਹੂੰ ਹੂੰ
ਇੱਥੇ ਚਿੱਟਾ ਮਿਲਣ ਡਿਆ ਸ਼ਰੇਆਮ।
5-500 ਦੀ ਪੁੜੀ, ਸ਼ਰੇਆਮ 5-500 ਦੀਆਂ ਪੁੜੀਆਂ ਵਿਕਦੀਆਂ, ਸ਼ਰੇਆਮ ਚੱਕਦੇ ਵੀ ਨਹੀਂ ਹੈਗੇ। ਦੇਣ ਲੱਗਿਆ ਜੇ ਅਸੀਂ ਦੇਖ ਲਿਆ ਨਾ ਕਿ ਉਹ ਸਮਾਨ ਵੇਚਦੇ, ਭਾਜੀ ਚੱਕਦੇ ਵੀ ਨਹੀਂ ਗੇ ਉਹ।
ਪੁਲਿਸ ਕੋ
ਜੀ ਦੁਕਾਨ ਵੇਖ ਉੱਲੀ ਲੱਗੀ ਆ।
ਏਦਾਂ ਸਬਜ਼ੀ ਨਹੀਂ ਵਿਕਦੀ ਮਿਲੀ ਭਗਤ ਨਾਲ। ਉਹ ਵੀ ਤੇ ਭਗਵੰਤ ਮਾਨ ਜੀ ਕਹਿੰਦੇ ਸੀ ਮੈਂ ਉਹਨਾਂ ਨੇ ਸਵੇਰੇ ਕਰਨਾ, ਮੈਂ ਉਹ ਸਵੇਰ ਤੋਂ ਪਹਿਲਾਂ ਕਰ ਦੂੰ। ਉਹ ਸਵੇਰ ਤੋਂ ਪਹਿਲਾਂ ਤਾਂ ਕੀ ਹੋਣਾ, ਉਦੋਂ ਜ਼ਿਆਦਾ ਵੱਧ ਗਿਆ।
ਹੂੰ
ਨਹੀਂ ਪੈਸੇ ਕੇਸ ਭੁਗਤਾਉਂਦੇ ਫਿਰੀਏ।
ਹੂੰ
ਉਹਨਾਂ ਕੋਲ ਤੇ ਹੁਣ ਪੈਸਾ ਆ ਗਿਆ, ਜਿਹੜੇ ਰਾਤੀ ਜਾਂਦੇ ਨੇ ਤੇ ਸਵੇਰੇ ਛੁੱਟ ਕੇ ਆ ਜਾਂਦੇ ਨੇ।
ਹੂੰ ਨਹੀਂ, ਅੱਗੇ ਪੁਲਿਸ ਲੈ ਕੇ ਗਈ ਇਹਨਾਂ ਨੂੰ ਇੱਥੋਂ?
ਅਸੀਂ ਨਹੀਂ। ਪੁਲਿਸ ਵਾਧੂ ਵਾਰੀ ਆਈ ਹੈ।
ਅੱਛਾ, ਵਾਧੂ ਵਾਰੀ ਆਈ ਹੈ, ਲੈ ਕੇ ਚਲੇ ਗਈ, ਮਤਲਬ ਮੁੜ ਕੇ ਕੋਈ ਕਾਰਵਾਈ ਨਹੀਂ ਹੁੰਦੀ।
ਰਾਤੀ ਲੱਗ ਜਾਂਦਾ, ਸਵੇਰੇ ਬੂਹੇ 'ਚ ਬੈਠਾ ਹੁੰਦਾ।
ਅੱਛਾ,
ਅਸੀਂ
ਪੁਲਿਸ ਵਾਲਿਆਂ ਨੂੰ ਕਹਿਣ ਦਾ ਕੋਈ ਫਾਇਦਾ ਨਹੀਂ ਸੀ, ਤਾਂ ਕਰਕੇ ਅੱਜ ਮੀਡੀਆ ਸੱਦੀ ਆ ਤਾਂ ਕਿ ਇਹਨਾਂ ਨੂੰ ਸਿੱਧੀ ਚੇਤਾਵਨੀ ਦਿੱਤੀ ਜਾਵੇ। ਸਰਕਾਰ ਨੂੰ ਵੀ ਚਾਹੀਦਾ ਵੀ ਇਹਨਾਂ ਨੂੰ ਰੋਕਥਾਮ ਕਿਸੇ ਤਰੀਕੇ ਵੀ ਕਰਨ, ਪਰ ਜਾਂ ਤੇ ਸਾਡਾ ਮਹੱਲਾ ਛੱਡ ਦੇਣ ਜਾਂ ਇੱਥੇ ਚਿੱਟਾ ਬੰਦ ਹੋਵੇ। ਦੋਨਾਂ ਚੋਂ ਇੱਕ ਆਪਸ਼ਨ ਤੁਸੀਂ ਕਰਾ ਸਕਦੇ ਕਰਾ ਲਓ, ਨਹੀਂ ਤਾਂ ਇੱਥੇ ਕਿਸੇ ਨੇ ਇਹਨਾਂ ਨੂੰ ਨਹੀਂ ਰਹਿਣ ਦੇਣਾ ਬਸ।
ਨਹੀਂ ਕਿੱਥੇ ਕਰਕੇ ਵਿਕਦਾ, ਕਿੱਥੇ ਕਰਕੇ ਆ?
ਆਹ ਸਾਹਮਣੇ ਘਰ ਹੈ ਇਹਨਾਂ ਦਾ, ਸ਼ਰੇਆਮ ਵੇਚਦੇ ਆ, ਸਾਰਾ ਟੱਬਰ ਰਲਿਆ ਇਹਨਾਂ ਦੇ ਨਾਲ।
ਨਹੀਂ, ਆ ਜਿੱਥੇ ਆਪਣਾ ਜਿਹੜੀ
ਨਹਿਰ ਤੋਂ ਪਾਰ ਸਾਹਮਣੇ ਦੇਖ ਲਓ ਨਾਈ ਦੇ ਨਾਲ।
ਨਾਈ ਦੁਕਾਨ ਵਾਲੇ।
ਸਾਹਮਣੇ
ਨਹੀਂ, ਹੋਰ ਕਾਰੋਬਾਰ ਨਹੀਂ ਇਹਨਾਂ ਨੂੰ ਲੱਭਦਾ ਕੋਈ ਕਿ ਚਿੱਟੇ ਦੇ ਵਿੱਚ ਕੀ ਮਤਲਬ ਕੀ ਚੱਕਰ ਹੈਗਾ?
ਆਹੀ ਚੱਕਰ ਹੈ ਕਾਰੋਬਾਰ ਤੇ ਪਤਾ ਨਹੀਂ ਹੈ ਕਿ ਨਹੀਂ ਉਹਨਾਂ ਦਾ, ਪਰ ਚਿੱਟਾ ਵੇਚਦੇ ਆ ਜੀ।
ਨਹੀਂ, ਆਪ ਪਰਿਵਾਰ ਸਾਰੀਆਂ ਫੈਮਿਲੀ ਆਸ-ਪਾਸ ਰਹਿੰਦੀ ਆ, ਫਿਰ ਵੀ ਜਿਹੜਾ ਦੂਜੇ ਪਾਸੇ ਨਸ਼ੇ ਵਾਲੇ ਪਾਸੇ ਕਿਉਂ ਆ?
ਸਾਰੀ ਫੈਮਿਲੀ, ਇਹਨਾਂ ਨੂੰ ਇੰਨਾ ਨਹੀਂ ਸ਼ਰਮ, ਇਹਨਾਂ ਨੂੰ ਇੰਨੀ ਨਹੀਂ ਸ਼ਰਮ, ਸਾਡੇ ਘਰ ਬੱਚੇ ਛੋਟੇ ਆ, ਮੁੰਡਾ ਆਪਣਾ ਵੀ ਹੈਗਾ ਆ, ਬਾਕੀ ਬੱਚਿਆਂ ਨੂੰ ਵਿਗਾੜਨਾ ਇੱਕ ਤੇ ਆਪਣੇ ਬੱਚੇ ਨਹੀਂ ਵਿਗਾੜਨੇ, ਆਪਣੀਆਂ ਜਨਾਨੀਆਂ ਨਾਲ ਰਲਾਈਆਂ ਉਹਨਾਂ ਨੇ, ਕੀ ਵੀ ਸੁਧਾਰਨਾ ਕਿਸੇ ਨੂੰ?
ਮਾਹੌਲ ਸਾਰਾ
ਠੀਕ ਆ, ਮਾਹੌਲ ਸਾਰਾ ਖਰਾਬ ਆ, ਸਾਰੇ ਡਿਸਟਰਬ ਹੋਏ ਪਏ, ਪੂਰਾ ਮਹੱਲਾ ਹੀ ਤੇ ਕੋਈ
ਜਵਾਨੀ ਤੇ ਬਹੁਤ ਪਹਿਲਾਂ ਨਸ਼ਾ ਵੇਚਦੇ, ਬਾਅਦ ਚ ਲੂਡੋ ਖੇਡਣ ਲੱਗ ਪੈਂਦੇ।
ਬਿਲਕੁਲ ਨਹੀਂ, ਜਦੋਂ ਤੱਕ ਉਡੀਕਦੇ ਨੇ ਉਹ ਨਹੀਂ ਆ ਰਹੇ, ਉਦੋਂ ਤੱਕ ਉਹਨਾਂ ਨੇ ਲੂਡੋ ਖੇਡਣੀ। ਜਦੋਂ ਮਾਲ ਮਿਲ ਰਾਤੀ ਕਪੂਰਥਲੇ ਤੋਂ ਆਏ ਨੇ ਸਪੈਸ਼ਲ ਆ।
ਮਤਲਬ ਬਹਾਨਾ
ਜਿਹੜੇ ਗਾਹਕ ਆਉਂਦੇ, ਉਹ ਲੂਡੋ ਖੇਡਦੇ ਆ।
ਬਿਲਕੁਲ, ਉੱਥੇ ਖੜੇ ਹੋ ਕੇ ਕਿ ਜਦੋਂ ਤੱਕ ਕੋਈ ਸਾਨੂੰ ਪੁੱਛ ਲਵੇ ਕੋਈ ਕੀ ਕਰਦੇ ਪਏ ਕੀ ਨਹੀਂ, ਉਦੋਂ ਤੱਕ
ਮਤਲਬ ਆਪਾਂ ਕਹਿੰਦੇ ਲੂਡੋ
ਤੁਸੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਕਦੀ?
ਪੁਲਿਸ ਨੂੰ ਇਨਫੋਰਮੇਸ਼ਨ ਕੀ ਦੇਣੀ? ਪੁਲਿਸ ਦੀਆਂ ਗੱਡੀਆਂ ਆਉਂਦੀਆਂ ਨੇ, ਹੋਰ ਕੀ ਕਹੋ, ਪੁਲਿਸ ਵਾਲੇ ਆਪ ਆਉਂਦੇ ਨੇ।
ਨਹੀਂ, ਤੁਸੀਂ
ਅੱਛਾ।
ਅਸੀਂ ਇਨਫੋਰਮੇਸ਼ਨ ਤਾਂ ਨਹੀਂ ਦਿੱਤੀ ਵੀ ਇੱਕ ਵਾਰੀ ਅਸੀਂ ਵਾਰਨਿੰਗ ਦੇ ਦਈਏ, ਦੂਜੀ ਵਾਰੀ ਅਸੀਂ ਪੁਲਿਸ ਨੂੰ ਕੀ ਕਹਿਣਾ ਜਿਹੜੇ ਪੈਸੇ ਲੈ ਕੇ ਖਾ ਲੈਂਦੇ ਨੇ। ਅਸੀਂ ਤਾਂ ਵਾਰਨਿੰਗ ਦੇਣੀ ਆ ਇੱਕ ਵਾਰੀ, ਜੇ ਇਹ ਮੰਨ ਜਾਂਦੇ ਨੇ ਇਸ ਮੀਡੀਆ ਦੇ ਨਾਲ ਤਾਂ ਠੀਕ ਹੈ, ਜੇ ਨਹੀਂ ਮੰਨਦੇ ਤਾਂ ਅਸੀਂ ਪ੍ਰਸ਼ਾਸਨ ਨੂੰ ਇੰਨੀ ਗੱਲ ਕਹਿੰਦੇ ਆ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ ਇਸ ਚੀਜ਼ ਦੇ।
ਨਹੀਂ, ਗਾਹਕ ਇੱਥੇ ਹੀ ਲੈਣ ਆਉਂਦੇ ਚਿੱਟਾ?
ਬਿਲਕੁਲ, ਇੱਥੇ ਹੀ ਆ ਸਾਡੇ ਏਰੀਆ। ਆਹ ਦੇਖੋ, ਆਹ ਏਰੀਆ।
ਹਾਂਜੀ। ਸਪਲਾਈ ਇੱਥੇ ਹੀ ਹੁੰਦਾ? ਅੱਛਾ ਜੀ।
ਸਾਫ ਭਾਜੀ ਸਾਹਮਣੇ।
ਕਿੰਨਾ ਸਮਾਂ ਹੋ ਗਿਆ ਜੀ ਇੱਕ ਨਸ਼ੇ ਵਿਕਦੇ ਨੂੰ?
7-8 ਮਹੀਨੇ ਹੋ ਗਏ ਆ।
7-8।
ਅਸੀਂ ਸਵੇਰੇ 5 ਵਜੇ ਉੱਠਦੇ ਆ ਤੇ ਇੱਥੇ ਨਸ਼ੇੜੀ ਬੈਠੇ ਹੁੰਦੇ ਨੇ, ਆਪਣਾ ਲੱਗੇ ਹੁੰਦੇ ਨੇ ਆਪਣੇ ਕੰਮ ਕਰਨ। ਹੁਣ ਸਾਡੇ ਬੂਹੇ ਮੋਹਰੇ ਬਹਿ ਕੇ ਅਸੀਂ ਬਿਲਕੁਲ, ਉਹਨਾਂ ਲੈ ਕੇ ਚੱਲ ਜਾਣਾ।
ਨਸ਼ਾ ਵੀ ਇੱਥੇ ਹੀ ਕਰਦੇ ਨੇ।
ਸਵੇਰੇ 5 ਵਜੇ ਜਦੋਂ ਖੜਦੇ ਨੇ ਤੇ ਜਦੋਂ ਨਿਕਲਦੇ ਆ, ਅਸੀਂ ਇੱਥੇ ਹੀ ਬੈਠੇ ਹੁੰਦੇ ਨੇ।
ਜਿਹੜੇ ਨਸ਼ਾ ਲੈਣ ਆਉਂਦੇ, ਕਦੇ ਫੜਿਆ ਉਹਨਾਂ ਨੂੰ ਤੁਸੀਂ ਰੰਗੇ ਹੱਥੀਂ ਫੜਿਆ, ਪੁਲਿਸ ਨੂੰ ਫੜਾ
ਬੜਿਆ ਭਜਾਇਆ ਭਾਈ ਇੱਥੋਂ।
ਅਸੀਂ ਬਹੁਤ
ਭਜਾਇਆ ਗਿਆ, ਭਜਾਇਆ ਇੱਥੋਂ ਅਸੀਂ ਭਾਈ।
ਕਿੰਨੀ ਕੁ ਵਾਰੀ ਭਜਾਇਆ?
ਭਾਈ ਘੱਟੋ ਘੱਟ 10-15 ਵਾਰੀ ਭਜਾ ਚੁੱਕੇ ਹੋਣੇ।
ਤਾਂ ਵੀ ਫੇਰ ਆ ਜਾਂਦੇ ਆ।
ਫੇਰ ਮਤਲਬ ਹੁਣ ਅਸੀਂ ਆਪਾਂ ਕੰਮ ਕਾਰ ਕਰਾਂਗੇ ਕਿ ਅਸੀਂ ਇਹਨਾਂ ਦੇ ਪਿੱਛੇ ਪਿੱਛੇ ਦੌੜਾਂਗੇ? ਦੱਸੋ।
ਸਾਡਾ ਇਹ ਧੰਦਾ ਬਣ ਗਿਆ, ਅਸੀਂ ਇੱਥੋਂ ਬੰਦੇ ਭਜਾਣੇ ਨੇ।
ਨਹੀਂ, ਬੰਦੇ ਤੁਹਾਡੇ ਘਰ ਦੇ ਅੱਗੇ ਆ ਜਾਂਦੇ ਆ?
ਬਿਲਕੁਲ, ਅਸੀਂ ਸਪੈਸ਼ਲ ਦੇਖਣ ਆਂਦੇ ਪਿੱਛੇ ਕੌਣ
ਨਹੀਂ, ਬੰਦੇ ਤੁਹਾਡੇ ਘਰ ਦੇ ਅੱਗੇ ਆ ਜਾਂਦੇ ਆ?
ਬਿਲਕੁਲ, ਆ ਇੱਥੇ ਆਹ ਦੇਖੋ, ਤੁਹਾਨੂੰ ਏਰੀਆ ਦਿਖਾ ਰਹੇ ਆ।
ਲੈਂਦੇ ਪਰਲੇ ਪਾਸੋਂ, ਇੱਧਰ ਆ ਜਾਂਦੇ ਉਦਾਂ?
ਹਜੇ 10
ਪਰਲੇ ਪਾਸੇ ਨਹੀਂ, ਪਰਲੇ ਪਾਸੇ ਉਹ ਵੇਚਦਾ ਹੀ ਇੱਧਰ ਆ ਕੇ ਹੈ।
ਅੱਛਾ, ਵੇਚਦਾ ਹੀ ਇੱਧਰ ਆ ਗਿਆ।
ਇੱਧਰ ਆ ਜਾਂਦਾ।
ਹੋ ਗਏ ਸਾਰੇ।
ਅੱਛਾ, ਤੁਸੀਂ ਭਜਾਏ ਆਪਣੇ?
ਬਸ ਪੁੱਛਿਆ ਹੀ, ਮੈਂ ਕਿਹਾ ਇੱਥੇ ਕੀ ਘੁੰਮਣ ਆਂਦਿਆ ਤੁਹਾਡਾ ਇੱਥੇ ਲੱਗਾ, ਕੋਈ ਜਵਾਬ ਨਹੀਂ ਕਿਸੇ ਦਾ।
ਜਵਾਬ ਨਹੀਂ ਦਿੱਤਾ। ਮੋਟਰਸਾਈਕਲ ਸਟਾਰਟ ਕੀਤਾ, ਭੱਜ ਗਏ।
ਸਾਰੇ ਭੱਜ ਗਏ ਇੱਧਰ ਨੂੰ।
ਅੱਗੋਂ ਉਹਨੂੰ ਪੁੱਛਿਆ ਕਿੱਥੋਂ ਆਏ ਜੀ, ਉਹ ਫੋਨ ਤੇ ਕਹਿੰਦੇ ਅਸੀਂ ਇੰਨੀ ਦੂਰੋਂ ਕਪੂਰਥਲਿਓਂ ਆਏ ਆ, ਅਸੀਂ ਇੰਨੀ ਦੂਰੋਂ ਕਪੂਰਥਲਿਓਂ ਆਏ ਆ, ਹੁਣ ਸਾਨੂੰ ਗੱਲ ਕਰਾ, ਗੱਲ ਕਰਾ। ਭੈਣ, ਤੁਸੀਂ ਗੱਲ ਤਾਂ ਤੁਸੀਂ ਕਰਨ ਆਏ ਹੋ, ਚਿੱਟਾ ਲੈਣ ਆਏ ਹੋ?
ਸ਼ਰੇਆਮ।
ਮਤਲਬ ਬਹਾਨਾ ਬਹਾਨਾ।
ਰਾਤੀ 11 ਵਜੇ ਕੌਣ ਨਹੀਂ ਤਾਂ ਇੰਨਾ ਜਿਹਨੂੰ ਤੋੜ ਲੱਗੀ ਆਊਗਾ
ਉਹ ਮਾਵਾਂ ਭੈਣ ਦੀਆਂ ਗਾਲਾਂ ਕੱਢਦੇ ਨੇ ਇੱਥੇ ਖੜ ਕੇ ਅਲੱਗ।
ਅੱਛਾ, ਉਹ ਕੌਣ ਕੱਢਦਾ ਪਈ?
ਉਹ ਭਾਈ ਜੇ ਚਿੱਟਾ ਲੈਣ ਉਹਨਾਂ ਦੇ ਲੱਗੇ ਰਹਿੰਦੇ ਆ, ਗਾਲਾਂ ਕੱਢਦੇ ਇੱਥੇ ਜਨਾਬ ਆ।
ਜਿਹੜਾ ਸਮਾਨ ਲੈਣ ਆਉਂਦੇ ਉਹ।
ਨਹੀਂ, ਕੱਢਦੇ ਕਿਹਨਾਂ ਨੂੰ? ਇਹਨਾਂ ਨੂੰ ਕੱਢਦੇ, ਕਿਹਨਾਂ ਨੂੰ ਕੱਢਦੇ ਆ?
ਫੋਨ ਤੇ ਗਾਲਾਂ ਕੱਢਦੇ ਇਹਨਾਂ ਨੂੰ ਕੱਢਦੇ, ਕਿਹਨਾਂ ਨੂੰ ਕੱਢਦੇ ਭਾਈ ਸਾਨੂੰ
ਆਪਸ ਦੇ ਵਿੱਚ ਹੀ। ਠੀਕ ਆ।
ਹੁਣ ਸਭ ਦੀਆਂ ਧੀਆਂ ਭੈਣਾਂ ਦੇਖੋ, ਛੋਟੀਆਂ ਛੋਟੀਆਂ, ਕੋਈ ਵੱਡੀਆਂ, ਕੱਲ ਨੂੰ ਕੋਈ ਸੇਫਟੀ ਨਹੀਂ ਇੱਥੇ।
ਦੱਸੋ, ਹਰੇਕ ਕੋਈ ਧੀ ਭੈਣ, ਕੋਈ ਸੇਫ ਨਹੀਂ ਹੈਗੀ ਇੱਥੇ।
ਨਹੀਂ, ਉਹ ਸਬਜ਼ੀ ਦੀ ਦੁਕਾਨ ਉਹਨਾਂ ਦੀ ਸਾਹਮਣੇ ਖੋਲੀ ਹੈ। ਉਹ ਉਹਨਾਂ ਨੇ ਇਸੇ ਕਰਕੇ ਖੋਲੀ ਹੈ ਵੀ ਚਿੱਟਾ ਵੇਚਣਾ ਖੁੱਲ ਕੇ। ਮਹੱਲੇ ਵਾਲੇ ਚਲੋ ਖੜਨ ਨਾ ਖੜਨ, ਸਾਡਾ ਤਾਂ ਬੰਦਿਆਂ ਵਾਲਾ ਸਟੈਂਡ ਆ। ਇਹ ਪਤਾ ਨਹੀਂ ਚਾਰ ਕੁ ਸਵੇਰੇ ਵਿੱਚੋਂ ਲੱਭਣੇ ਤੁਹਾਨੂੰ, ਚਾਰ ਕੁ ਨਹੀਂ ਲੱਭਣੇ। ਮੈਂ ਪੰਜਾਬੀ 'ਚ ਗੱਲ ਦੱਸਣ ਲੱਗਾ ਤੁਹਾਨੂੰ ਵੀ ਇਹ ਵਿਕਦਾ ਇੱਥੇ ਚਿੱਟਾ, ਉਹਨੂੰ 4 ਵਾਰੀ, 5 ਵਾਰੀ, 10 ਵਾਰੀ, 20 ਵਾਰੀ ਕਹਿ ਹਟੇ, ਅਗਲਾ ਕਹਿੰਦਾ ਮੈਂ ਪੁਲਿਸ ਨੂੰ ਮਹੀਨਾ ਦਿੰਦਾ, ਮੇਰਾ ਪੱਟ ਲਓ ਜੋ ਪਟਣਾ। ਇਦਾਂ ਪੰਜਾਬੀ 'ਚ ਕਹਿੰਦੇ ਅਗਲੇ। ਤੇ ਤੁਸੀਂ ਕੀ ਕਰ ਲਓਗੇ ਦੱਸੋ?
ਕਿੰਨੀ ਕੁ ਦੇਰ ਤੋਂ ਭਾਜੀ, ਮਤਲਬ ਤੁਸੀਂ ਅੱਗੇ ਵੀ?
2-3 ਮਹੀਨੇ ਹੋ ਗਏ, ਲਹਿਰ ਲਾਈ ਪਈ ਹੈ।
ਅੱਛਾ ਜੀ।
ਇੱਥੇ ਤੁਹਾਨੂੰ ਆਹ ਸਾਡੀ ਦੁਕਾਨ ਤੇ ਵੇਰਕਾ ਦੀ ਲੱਸੀ ਮੁੱਕ ਜਾਂਦੀ ਹੈ, ਉਹ ਨਹੀਂ ਮਿਲਦੀ ਸਾਨੂੰ। ਉਹਨੂੰ ਕਹੀਦਾ ਖੀਰ ਦੇ ਦਿਓ, ਕਹਿੰਦੀ ਹੈ ਨਹੀਂ। ਉਹ ਚਿੱਟਾ ਲੈਣ ਵਾਲੇ ਸਾਲੇ 40 ਗੜੇ ਹੁੰਦੇ ਇੱਥੇ।
ਮਤਲਬ ਨਸ਼ਾ ਨਹੀਂ ਮੁੱਕਦਾ।
ਨਸ਼ਾ ਮੁੱਕਣਾ ਹੀ ਕਾਹਦਾ ਯਾਰ? ਅਗਲਾ ਕਹਿੰਦਾ ਮੈਂ ਮਹੀਨਾ ਦਿੰਨਾ, ਹਫਤਾ ਦਿੰਨਾ, ਨਸ਼ਾ ਕਾਹਦਾ ਮੁੱਕਣਾ ਹੈ?
ਸਰਕਾਰ
ਨਸ਼ਾ ਮੁੱਕਣਾ ਕਾਹਦਾ ਦੱਸੋ ਮੈਨੂੰ? ਨਸ਼ਾ ਇੱਥੇ ਭਾਈ ਨਹੀਂ ਮੁੱਕ ਸਕਦਾ। ਸ਼ਰੇਆਮ ਵੇਚਦੇ ਆ, ਉਹ ਡਰ ਕੇ ਨਹੀਂ ਵੇਚਦੇ।
ਭਾਈ ਸ਼ਰੇਆਮ ਵੇਚਦੇ ਆ, ਕਿਉਂ ਵੇਚਦੇ ਆ? ਇਸੇ ਕਰਕੇ ਵੇਚਦੇ ਜੇ ਪੈਸੇ ਭਰਦੇ ਆਉਂਗੇ।
ਪਰ ਕਿਤੇ ਨਾ ਕਿਤੇ ਭਾਜੀ ਇੱਕ ਚੀਜ਼ ਹੋਰ ਹੈ ਨਾ ਕਿ ਜਿਹੜਾ ਤੇ ਚਲੋ ਨਸ਼ਾ ਵਿਕਦਾ, ਪਰ ਉਹਦੇ ਨਾਲ ਜਿਹੜੇ ਆਸ-ਪਾਸ ਜਿਹੜੇ ਨਸ਼ਾ ਨਹੀਂ ਕਰਦੇ ਉਹਨਾਂ ਤੇ ਵੀ ਗਲਤ ਪ੍ਰਭਾਵ ਪੈਂਦਾ।
ਹਾਂਜੀ, ਛੋਟੇ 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 ਬੱਚਿਆਂ ਸਾਡੀਆਂ ਗੱਡੀਆਂ ਚਾਰ, ਗੱਲ ਸੁਣੋ, ਚਾਰ ਗੱਡੀਆਂ ਸਾਡੀਆਂ ਇੱਥੇ ਖੜੀਆਂ, ਇੱਕ ਆਹ ਖੜੀ ਆ, ਦੋ ਪਰੇ ਖੜੀਆਂ, ਇੱਕ ਪਰੇ, ਚਾਰ।
ਛੋਟੇ ਬੱਚਿਆਂ ਦੇ ਗਲਤ ਅਸਰ ਪੈਂਦਾ ਉਹਦਾ।
ਇੱਕੋ ਕੋਈ ਹੈ ਥੋੜੀ ਕੋਈ ਕੱਲ ਨੂੰ ਟਾਇਰ ਲਾ ਲਵੇ ਬੈਟਰੀ, ਦੋ ਵਾਰੀ ਅੱਗੇ ਬੈਟਰੀ ਚੋਰੀ ਹੋ ਗਈ, ਕਿਹਨੂੰ ਕਹੀਏ? ਹੁਣ 1800 ਰੁਪਏ ਦੀ ਬੈਟ, 2000 ਦੀ ਬੈਟਰੀ ਪਿੱਛੇ ਅਸੀਂ ਥਾਣੇ ਥੋੜੀ ਧੱਕੇ ਖਾਣੇ ਆ। ਉਦੋਂ ਜ਼ਿਆਦਾ ਇਹ ਚੱਕਰ ਇਦੋਂ ਚੱਕ ਬੈਟਰੀ ਪਵਾ ਲਈ ਦੀ।
ਅਸੀਂ ਪਹਿਲਾਂ ਮਹੱਲਾ ਇਕੱਠਾ ਇਕੱਠਾ ਕੀਤਾ ਸੀਗਾ ਕਿ ਅਸੀਂ ਉਹਨਾਂ ਦੇ ਘਰ ਜਾ ਕੇ ਬੇਨਤੀ ਕਰਕੇ ਆਈਏ ਅਤੇ ਬੇਨਤੀ ਕਰਨ ਨੂੰ ਪਿੱਛੋਂ ਅਸੀਂ ਇਹਨਾਂ ਨੇ ਸਲਾਹ ਕੀਤੀ ਵੀ ਅਸੀਂ ਉਹਨਾਂ ਦੇ ਘਰ ਜਾਵਾਂਗੇ, ਜੇ ਅਗਲਿਆਂ ਨੇ ਕਹਿਣਾ ਜੀ ਅਸੀਂ ਸ਼ਾਮ ਸਾਫ਼ ਹੀ ਮੁੱਕਰ ਜਾਣ ਕਿ ਅਸੀਂ ਨਹੀਂ ਵੇਚਦੇ, ਅਸੀਂ ਕੀ ਕਰ ਲਾਂਗੇ ਉੱਥੇ?
ਇਹਨਾਂ ਦੀ ਰਹਿੰਦੀ ਮੰਮੀ ਬਿਮਾਰ ਉਹ ਮਾਤਾ ਜੀ ਬਿਮਾਰ ਨੇ, ਡੈਡੀ ਕੰਮ ਤੇ ਚੱਲ ਜਾਂਦੇ ਆ, ਦੁਕਾਨਾਂ ਖੁੱਲੀਆਂ ਰਹਿੰਦੀਆਂ।
ਪਰ ਅਸੀਂ ਇੱਕ ਵਾਰੀ ਮੀਡੀਆ ਰਾਹੀਂ ਇੱਕ ਵਾਰੀ ਚੇਤਾਵਨੀ ਇਹੀ ਦੇਣਾ ਚਾਹੁੰਦੇ ਆ, ਜਾਂ ਮਹੱਲਾ ਛੱਡ ਦੇਣ ਜਾਂ ਚਿੱਟਾ ਛੱਡ ਦੇਣ, ਨਹੀਂ ਤਾਂ ਅਸੀਂ ਜ਼ਿੰਮੇਵਾਰ ਨਹੀਂ, ਅਸੀਂ ਉਹਦਾ ਕੁਝ ਵੀ ਕਰ ਸਕਦੇ ਹਾਂ।
ਭਾਜੀ ਉਹਨਾਂ ਦੀ ਸਿੱਧੀ ਇੱਕੋ ਹੀ ਗੱਲ ਆ Punjabi ਦੇ ਵਿੱਚ ਵੀ ਸਾਡਾ ਤੁਸੀਂ ਕੁਛ ਨਹੀਂ ਕਰ ਸਕਦੇ ਵੀ ਅਸੀਂ ਹਫਤਾ ਦਿੰਨੇ ਆ ਬਸ। ਸਿੱਧੀ ਉਹਨਾਂ ਦੀ ਇੱਕੋ ਹੀ ਗੱਲ ਆ Punjabi ਦੇ ਵਿੱਚ, ਤੁਸੀਂ ਸਾਡਾ ਕੁਛ ਨਹੀਂ ਕਰ
ਵੱਧ ਤੋਂ ਵੱਧ ਹਫਤਾ ਆ।
ਨਹੀਂ, ਇੱਕ ਹੋਰ
ਸਕਦੇ।
ਟਾਈਮ ਦਿੰਦੇ ਆ ਇੱਕ ਹਫ਼ਤੇ।
ਸਵਾਲ ਹੈ, ਇੱਕ ਪਾਸੇ ਪੂਰਾ ਮਹੱਲਾ ਇਲਾਕਾ, ਉਹ ਵੇਚਣ ਵਾਲਾ ਇਕੱਲਾ, ਫਿਰ ਵੀ ਪੁਲਿਸ ਸੁਣਵਾਈ ਨਾ ਕਰੇ।
ਬਿਲਕੁਲ।
ਤੇ ਪੁਲਿਸ ਸਾਥ ਉਹਨਾਂ ਦਾ ਦੇ ਰਹੀ ਆ ਉਹਨਾਂ ਦਾ ਕਿ ਅੱਜ ਕੱਲ੍ਹ ਤੁਹਾਨੂੰ
ਭਾਜੀ ਚੱਲ ਮੇਰੀ ਗੱਲ ਸੁਣੋ, ਜਿਹਦੇ ਪੱਲੇ ਦਾਣੇ ਉਹਦੇ ਕਮਲੇ ਵੀ ਸਿਆਣੇ। ਕੀ ਗੱਲਾਂ ਕਰਨ ਦੇ? ਹੁਣ ਤੁਹਾਡੀ ਜੇਬ 'ਚ ਪੈਸੇ ਮੇਰੇ, ਚਲੋ ਮੇਰੇ 'ਚ ਹੀ ਪਾ ਦਿਓ ਤੁਸੀਂ, ਤੁਹਾਨੂੰ ਛੱਡੋ ਤੇ ਮੈਂ ਆਪ ਹੀ ਸਾਈਡ ਹੋ ਜਾਣਾ। ਗੱਲ ਮੈਂ ਆਪਣੇ ਤੇ ਲੈ ਲਓ ਤੁਸੀਂ।
ਮਤਲਬ ਪੁਲਿਸ ਦੀ ਸਾਂਝ ਘਾਟ ਨਾਲ ਹੀ ਕੰਮ ਚੱਲ ਰਿਹਾ।
ਹਾਂਜੀ, ਕੋਈ ਐਦਾਂ ਥੋੜੀ ਵਿਕਦਾ ਭਾਜੀ, ਤੇ ਸਬਜ਼ੀ ਨਹੀਂ ਵਿਕਦੀ, ਤੁਸੀਂ ਚਿੱਟੇ ਦੀ ਗੱਲ ਕਰਨ ਦੇ।
ਸਭ ਜ਼ਿਆਦਾ
ਸਵੇਰ ਤੋਂ ਪਹਿਲਾਂ ਜ਼ਿਆਦਾ ਵਿਕਾ ਦੂੰਗਾ। ਉਹ ਤਾਂ ਦਿਨ ਰਾਤ ਚੱਲ ਰਿਹਾ ਕੰਮ।
ਸਵੇਰ ਤੋਂ ਪਹਿਲਾਂ ਬੰਦ ਨਹੀਂ ਕਰ ਦੂੰ, ਤੁਹਾਨੂੰ ਭੁਲੇਖਾ ਪਿਆ ਹੋਣਾ, ਉਹਨੇ ਕਿਹਾ ਹੋਣਾ ਸਵੇਰ ਤੋਂ ਪਹਿਲਾਂ ਜ਼ਿਆਦਾ ਵਕਾ ਦੂੰਗਾ।
ਮੇਰਾ ਨਾਂ ਭਾਜੀ ਮਨੂ ਖੋਸਲਾ। ਮਾਮਲਾ ਹੁਣ ਤੁਸੀਂ ਪਹਿਲਾਂ ਬਾਅਦ ਚ ਆਏ ਆ, ਬਾਅਦ ਚ ਹੁਣੇ ਆਏ ਤੇ ਇਹਨਾਂ ਕੋਲ ਰਿਕਾਰਡ ਕਰ ਲੂੰ।
ਸੋ ਲਗਾਤਾਰ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਸੀ ਜਲੰਧਰ ਤੋਂ, ਜਿੱਥੇ ਕਿ ਰਾਜਨਗਰ ਇਲਾਕੇ ਦੇ ਵਿੱਚ
ਵਾਰਨਿੰਗ ਦੇ ਦਿਓ ਇੱਕ ਵਾਰੀ ਕਿ ਇੱਕ ਸਾਡੇ ਕੋਲ ਟਾਈਮ ਲੈ ਲੈਣ ਵੀ ਜਾਂ ਅਸੀਂ ਜਾ ਕੇ ਬੇਨਤੀ ਕਰਦੇ, ਉਸ ਤੋਂ ਬਾਅਦ ਇੱਕ ਵਾਰਨਿੰਗ ਆ ਸਾਡੇ ਵੱਲੋਂ, ਠੀਕ ਆ? ਬੰਦ ਕਰ ਦੇਣ ਜਾਂ ਮਹੱਲਾ ਛੱਡ ਦੇਣ ਬਸ।
ਠੀਕ ਹੈ ਜੀ।
ਇਹ ਹੱਥ ਜੋੜ
ਹੁਣ ਹੱਥ ਜੁੜੇ ਆ, ਬਾਅਦ ਚੋਂ
ਕੀ
ਕੇ।
ਹੱਥ ਖੁੱਲ ਜਾਣੇ ਆ।
ਨਾਮ ਕੀ ਤੁਹਾਡਾ?
ਸਮਰਪ੍ਰੀਤ ਕੌਰ।
ਤੁਹਾਡਾ ਕੀ ਨਾਮ?
ਗੁਰਬਲ ਕੌਰ ਜੀ।
ਠੀਕ ਹੈ। ਸੋ ਦੇਖ ਸਕਦੇ ਹੋ ਕਿ ਇਲਾਕੇ ਦੇ ਜਿਹੜੇ ਲੋਕ ਹੈ ਕਾਫੀ ਪਰੇਸ਼ਾਨ ਹੈ, ਕਿਉਂਕਿ ਇਹਨਾਂ ਦੇ ਘਰ ਦੇ ਬਾਹਰ ਜਿਹੜਾ ਨਸ਼ਾ ਵਿਕਦਾ ਤਾਂ ਮਹੱਲਾ ਪੂਰਾ ਇਕੱਠਾ ਹੋਇਆ। ਸੋ ਨਸ਼ੇ ਨੂੰ ਲੈ ਕੇ ਦੇਖ ਸਕਦੇ ਹੋ ਕਿ ਹੁਣ ਪੁਲਿਸ ਦੀ ਜਗ੍ਹਾ ਹੁਣ ਲੋਕ ਜਿਹੜੇ ਨੇ ਮੁਹਿੰਮ ਜਿਹੜੀ ਜਾਰੀ ਕਰ ਦਿੱਤੀ ਹੈ। ਮੁਹਿੰਮ ਜਿਹੜੇ ਲੋਕ ਆਪ ਅੱਗੇ ਹੋ ਕੇ ਜਿਹੜਾ ਨਸ਼ੇ ਦੇ ਵਿਰੁੱਧ ਮੋਰਚਾ ਖੋਲਿਆ ਗਿਆ, ਉਹਨਾਂ ਵੱਲੋਂ ਨਸ਼ੇ ਨੂੰ ਜਿਹੜੇ ਵਿਅਕਤੀ ਵੇਚਦੇ ਨੇ ਉਹਨਾਂ ਨੂੰ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਹੈ ਇਲਾਕਾ ਨਿਵਾਸੀਆਂ ਨੇ ਕਿ ਜਾਂ ਉਹ ਨਸ਼ਾ ਵੇਚਣਾ ਛੱਡ ਦੇਣ ਤਾਂ ਜਾਂ ਇਹ ਇਲਾਕਾ ਛੱਡ ਕੇ ਚਲ ਜਾਣ, ਕਿਸੇ ਹੋਰ ਇਲਾਕੇ 'ਚ ਨਸ਼ਾ ਵੇਚਣ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕਿ ਅਪਡੇਟ ਪ੍ਰਾਪਤ ਹੋਏਗੀ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸੋ ਹੁਣ ਤੱਕ ਬਣੇ ਰਹਿਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।